ਸਟਾਰ ਏ ਜੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏ ਜੀ ਨਿਊਜ਼ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਕੀ ਮਾਮਲਾ ਜੀ ਹੈ ਜਰਾ ਜਿਹੜਾ ਗੋਲੀ ਚੱਲੀ ਹੈ ਕਿੱਥੇ ਚੱਲੀ ਹੈ ਤੇ ਕੀ ਗੱਲ ਹੈ ਇਹ ਪੀਐਸ ਭੋਗਪੁਰ ਚ ਨ ਮੰਦਪਰ ਪਿੰਡ ਪੈਂਦਾ ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਦੌਰਾਨੇ ਫਾਇਰਿੰਗ ਦੇ ਦੌਰਾਨ ਹੀ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ ਹਾਂਜੀ ਤੇ ਕਿੰਨੇ ਮਲਾਈਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ ਹਾਂਜੀ ਮਲਾਈਮਤ ਵੀ ਗੋਲੀ ਕੋ ਲੱਗੀ ਐ ਹਾਂਜੀ ਲੱਗੀ ਸੀ ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਐ ਇਹ ਆਪਾਂ ਜੁਡੀਸ਼ੀਅਲ ਦੇਰ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕਲ ਕੋਰਟ ਨੇ ਇਹਨੂੰ ਆਪਾਂ ਕਪੂਤਰ ਜੇਲ ਚ ਲਿ ਗਏ ਜਿੰਨਾਂ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਹਾਂ ਗੁਰਨਾਨਕ ਹਸਪੀਟਲ ਕੀ ਗੈਂਗ ਨਾਲ ਸੰਬੰਧ ਰਾਦਾ ਕੀ ਨਾ ਮੇਰਾ ਬੰਦੇ ਦਾ ਪੂਲ ਇਨਵੈਸਟੀਗੇਸ਼ਨ ਚੱਲ ਰਹੀ ਐ ਜੀ ਰੋਹਿਤ ਕੁਮਾਰ ਏਲੀਸ ਮੱਖਣ ਵਾਰਦਾਤ ਕਦੋਂ ਹੋਈ ਸੀ ਵਾਰਦਾਤ ਕਿਰੋ ਹੋਈ ਜੀ ਹਾਂਜੀ ਇਹ 30 ਨੂੰ ਹੋਈ ਐ ਜ ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਵਾਰ ਦੋ ਦੋ ਫਾਇਰ ਹੋਏ ਸੀ ਇਹਦੇ ਤੇ ਹਾਂਜੀ ਉਹ ਨੋ ਬਸ ਇਹਨਾਂ ਠੀਕ ਹੈ ਤੁਹਾਡੇ ਬੁਲਾਈਮਾ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਦੇ ਪਰਚਾ ਕੀਤਾ ਜਾਣਾ 105 ਦਾ ਕਿਸ ਨੇ ਕਿਹਾ ਜੀ ਕਿਸ ਨੇ ਕਿਹਾ ਸਾਡੇ AFI ਤੁਹਾਡੇ ਮੇਰਾ ਕਿਹੜਾ ਐਸੇ ਕੋਈ ਮੇਰੇ ਐਸੇ ਨਹੀਂ ਕਿਸ ਨੇ ਕਿਹਾ ਦੱਸੋ ਕਾਬੂ ਫਿਸ਼ੀ ਕਰੋ ਤੇ ਕਾਬੂ ਨਹੀਂ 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 ਇਦਾਂ ਨਹੀਂ ਹੁੰਦਾ ਕੋਈ ਗੱਲ ਤੁਸੀਂ ਇਹ ਇਹ ਚੀਜ਼ ਤਾਂ ਤੁਨੇ ਦੇ ਵਿੱਚ ਲਿਆਉਣੀ ਨਹੀਂ ਜਦੋਂ ਮੈਂ ਐਜ਼ ਇਨਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟ ਕਰਨ ਦੇ ਰਿਹਾ ਹਾਂ ਰੋਕਣ ਦੇ ਕਿ ਨਾ ਮੇਨੂੰ ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ ਮੈਂ ਤਾਂ ਤੁਸੀਂ ਮੈਨੂੰ ਕਿਹਾ ਦੇਖੋ ਸਿਵਲ ਸਿਵਲ ਦੇ ਵਿੱਚ ਜਾਂ ਗੁਣਾਨਕ ਦੇ ਵਿੱਚ ਕੀ ਸਾਡਾ ਹੱਕ ਨਹੀਂ ਹੈਗਾ ਸ਼ੋਰ ਕਰਨਾ ਜਾਂ ਨਹੀਂ ਕਰਨਾ ਨਹੀਂ ਤੁਹਾਡਾ ਰਾਈਟ ਹੈ ਸਾਰਿਆਂ ਦਾ ਆਪ ਦਾ ਆਪ ਦਾ ਰਾਈਟ ਹੈ ਕਾਨੂੰਨ 'ਚ ਰਹਿ ਕੇ ਆਪਾਂ ਹਰ ਕੁਸ਼ਿਸ਼ ਕਰ ਸਕਦੇ ਹਾਂ ਕਾਨੂੰਨ ਦੇ ਦਾ ਤਾਂ ਆਪਾਂ ਬਾਹਰ ਨਹੀਂ ਹੋ ਸਕਦੇ ਠੀਕ ਹੈ ਜੀ ਤੇ ਇਸ ਕਰਕੇ ਕੋਈ ਗੱਲ ਨਹੀਂ ਜਦੋਂ ਮੈਂ ਤੁਹਾਨੂੰ ਬਾਈਟ ਦੇਤਾ ਦਿੱਤੀ ਐ ਜਨਸਪੈਕਟਿਵ ਠੀਕ ਹੈ ਜਿਹੜੇ ਮੈਂ ਹੀ ਅਗਲੇ ਪਾਸੋਂ ਦਬਕੇ ਮਾਰਦੇ ਹੋਂ ਤਾਂ ਬਿਊਰੋ ਕਿਸੇ ਨੇ ਜੀ ਮਾਰੇ ਦਬਕੇ ਦੱਸੋ ਮੈਂ ਤੁਹਾਡੇ ਸਾਹਮਣੇ ਖੜਾ ਮੈਂ ਐਜ਼ ਐਸਐਚਓ ਤੁਹਾਡੇ ਸਾਹਮਣੇ ਖੜਾ ਦੇਖੋ ਮੇਰੀ ਗੱਲ ਸੁਣੋ ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਆਂਦਾ ਪ੍ਰਿਜ਼ਨਰ ਮੈਂ ਉਸੇ ਟਾਈਮ ਤੁਹਾਨੂੰ ਕਿਹਾ ਮੈਂ ਹੁਣ ਇੱਕ ਮਿੰਟ ਬਾਈਟ ਦੇਣਾ ਕਿਹੜੇ ਕਿਹੜੇ ਗੈਂਗਸ ਦਾ ਨਾਲ ਸੰਬੰਧ ਰੱਖਦਾ ਐਵੇਂ ਹੜੇ ਇਨਵੈਸਟੀਗੇਸ਼ਨ ਚੱਲੀ ਜਾਂਦੀ ਐ ਇਹਦਾ ਬਾਰੇ ਆਪਾਂ ਪਤਾ ਕਰ ਰਹੇ ਹਾਂ ਮਾਲਾ